ਹਾਂਜੀ, ਕੀ ਹਾਲ ਚਾਲ ਆ YouTube ਵਾਲਿਓ? ਆਸ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਵੀ ਸਵੇਰ ਸਵੇਰ ਬਲੌਗਿੰਗ ਸ਼ੁਰੂ ਕਰਤੀ ਤੇ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਜ਼ਬਰਦਸਤ ਗੱਲ ਦੱਸਦੀ ਹਾਂ ਤੇ ਬਲੌਗ ਨੂੰ ਲਾਸਟ ਤੱਕ ਵੇਖਿਓ ਤੇ ਸਕਿਪ ਨਾ ਕਰਿਓ। ਤੇ ਜੇ ਮੇਰੇ ਚੈਨਲ ਤੇ ਕੋਈ ਪਹਿਲੀ ਵਾਰੀ ਆਇਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਅਸੀਂ ਵੀ ਸਵੇਰ ਸਵੇਰ ਉੱਠਦੇ ਨੇ ਬਲੌਗਿੰਗ ਸ਼ੁਰੂ ਕਰਤੀ ਮੈਂ ਤੇ ਜਗਮੀਤ ਨੇ, ਕਿਉਂਕਿ ਅੱਜ ਐਤਵਾਰ ਆ, ਜਗਮੀਤ ਘਰੇ ਸੀ। ਤੇ ਰਾਤ ਜਿਹੜੀ ਹਨੇਰੀ ਆਈ ਸੀ ਬਈ, ਹਨੇਰੀ ਬਹੁਤ ਜ਼ਬਰਦਸਤ ਸੀਗੀ ਸੱਚੀ। ਰਾਤ ਤਾਂ ਮੈਂ ਵੀ ਡਰ ਗਈ ਹਨੇਰੀ ਵੇਖ ਕੇ, ਮੈਂ ਕਿਹਾ ਦਿਨ ਰਾਤ ਇੱਕ ਹੀ ਹੋ ਗਿਆ, ਇੰਨੀ ਜ਼ਿਆਦਾ ਹਨੇਰੀ ਆਈ। ਤੇ ਤੁਹਾਡੇ ਕਿੱਥੇ ਕਿੱਥੇ ਬਹੁਤ ਜ਼ਿਆਦਾ ਹਨੇਰੀ ਆਈ ਤੇ ਮੀਂਹ ਵੀ ਆਇਆ? ਸਾਡੇ ਮੀਂਹ ਵੀ ਬਹੁਤ ਪੈ ਗਿਆ ਤੇ ਹਨੇਰੀ ਵੀ ਬਹੁਤ ਸੀਗੀ। ਤੇ ਕਮੈਂਟ ਕਰਕੇ ਸਾਰੇ ਜ਼ਰੂਰ ਦੱਸਿਓ ਤੇ ਜੇ ਕੋਈ ਮੇਰੇ ਚੈਨਲ ਤੇ ਨਵਾਂ ਆਇਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਇੱਧਰ ਆਪਣਾ ਕੌਲਾ ਭਰਿਆ ਪਿਆ ਚਾਹ ਦਾ, ਚਾਹ ਆਪਾਂ ਹਜੇ ਪੀਣੀ ਆ। ਆਪਾਂ ਪਹਿਲਾਂ ਗੁਰੂ ਘਰੇ ਜਾ ਆਏ ਸੀਗੇ ਨਹਾ ਕੇ ਤੇ ਹੁਣ ਆ ਕੇ ਦੂਜਾ ਨਹੀਂ ਚਾਹ ਬਣਾਈ ਆ। ਤੇ ਟਾਈਮ ਮੇਰੇ ਹਿਸਾਬ ਨਾਲ ਅੱਠ ਵੱਜ ਗਏ ਹੋਣੇ ਆ, ਵੱਜ ਹੀ ਗਏ ਅੱਠ। ਤੇ ਮੈਂ ਕਿਹਾ ਚਲੋ ਬਲੌਗ ਹੀ ਬਣਾ ਲੈਂਦੇ ਆ ਛੋਟਾ ਜਿਹਾ ਅੱਜ। ਤੇ ਮੈਂ ਨਾ ਤੁਹਾਨੂੰ ਅੱਜ ਇੱਕ ਗੱਲ ਐਂ ਦੱਸਣ ਲੱਗੀ ਆ ਜ਼ਬਰਦਸਤ, ਵੀ ਮੈਂ ਸੋਚੀ ਜਾਵਾਂ, ਮੈਂ ਕਿਹਾ ਵੀ ਜੇ ਸਾਡੇ ਸਾਡੇ ਟਾਈਮ ਦੀਆਂ ਗੱਲਾਂ ਕਰਦੀ ਤੇ ਅੱਜ ਦੇ ਟਾਈਮ ਦੀਆਂ, ਵੀ ਜੇ ਸਾਡੇ ਜਵਾਕ ਅੱਜ ਦੇ ਟਾਈਮ 'ਚ ਸਾਨੂੰ ਕੋਈ ਗੱਲ ਕਹਿਣ, ਜਿਵੇਂ ਮੇਰੇ ਮੁੰਡੇ ਹਨਾ, ਤੇ ਅਸੀਂ ਤਾਂ ਆਪਦੇ ਜਵਾਕਾਂ ਨੂੰ ਐਂ ਕਹਿ ਦਿੰਦੀਆਂ ਵਾਂ ਵੀ ਤੁਸੀਂ ਕੌਣ ਹੁੰਨੇ ਆ ਸਾਨੂੰ ਇੰਨੀ ਗੱਲ ਕਹਿਣ ਵਾਲੇ, ਅਸੀਂ ਤੁਹਾਡੇ ਪਿਓ ਨਾਲ ਦਿਹਾੜੀਆਂ ਧੱਪੇ ਕਰ ਕਰਕੇ ਪਾਈ ਪਾਈ ਕਰਕੇ ਘਰ ਜੋੜਿਆ, ਵੀ ਦਿਹਾੜੀਆਂ ਕੀਤੀਆਂ, ਜੋਤੇ ਲਾਏ, ਆਲੂ ਚੁਗੇ, ਝੋਨੇ ਲਾਏ, ਕਣਕਾਂ ਵੱਢੀਆਂ ਤੇ ਹੋਰ ਤਾਂ ਹੋਰ ਅਸੀਂ ਮਿਸਤਰੀਆਂ ਨਾਲ ਵੀ ਦਿਹਾੜੀਆਂ ਕੀਤੀਆਂ, ਵੀ ਅਸੀਂ ਆਪਦੇ ਜਵਾਕਾਂ ਨੂੰ ਵੀ ਬੋਲਣ ਨਹੀਂ ਦਿੰਦੀਆਂ, ਵੀ ਅਸੀਂ ਐਂ ਕਹਿੰਦੀਆਂ ਵੀ ਤੁਹਾਡਾ ਹੱਕ ਨਹੀਂ ਬਣਦਾ ਸਾਨੂੰ ਚੰਗੀ ਮਾੜੀ ਕਹਿਣ ਦਾ, ਵੀ ਅਸੀਂ ਬਹੁਤ ਔਖੇ ਹੋ ਕੇ ਘਰ ਜੋੜਿਆ। ਤੇ ਮੈਂ ਐਂ ਸੋਚੀ ਜਾਵਾਂ ਵੀ ਜਿਹੜੀਆਂ ਅੱਜ ਕੱਲ੍ਹ ਦੀਆਂ ਵਹੁਟੀਆਂ ਜਿਵੇਂ ਦੋ ਹਜ਼ਾਰ ਇੱਕ ਤੋਂ ਲੈ ਕੇ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਇੱਕ ਤੋਂ ਲੈ ਕੇ ਜਾਂ ਦੋ ਹਜ਼ਾਰ ਪੰਜ ਤੋਂ ਲੈ ਕੇ, ਵੀ ਜਿਨ੍ਹਾਂ ਨੂੰ ਅੱਜ ਦੇ ਟਾਈਮ 'ਚ ਵੀਹ ਵੀਹ ਸਾਲ ਹੋ ਗਏ ਆ ਵਿਆਹੀਆਂ ਨੂੰ, ਤੇ ਜਾਂ ਜਿਨ੍ਹਾਂ ਨੂੰ ਮਤਲਬ ਕਿ ਉਹ ਟਾਈਮ ਵੀ ਛੱਡੋ, ਜਿਹੜੀਆਂ ਦੋ ਹਜ਼ਾਰ ਦਸ ਜਿਹੇ 'ਚ ਵਿਆਹੀਆਂ ਜਾਂ ਪੰਦਰਾਂ 'ਚ ਵਿਆਹੀਆਂ, ਉਹ ਟਾਈਮ ਜਾਂ ਜ਼ਿਆਦੇ ਮਤਲਬ ਕਿ ਸ਼ੋਸ਼ੇਬਾਜ਼ੀ ਜਿਹੀ ਵਾਲਾ ਹੋ ਗਿਆ, ਵੀ ਸ਼ੋਸ਼ੇਬਾਜ਼ੀ ਵਾਲਾ ਐਂ ਹੋ ਗਿਆ ਵੀ ਸਾਡੇ ਟਾਈਮ 'ਚ ਤਾਂ ਮੁੰਡੇ ਵੇਖ ਕੇ ਰਿਸ਼ਤੇ ਕੀਤੇ ਜਾਂਦੇ ਸੀ ਤੇ ਅੱਜ ਦੇ ਟਾਈਮ 'ਚ ਤਾਂ ਕਾਰਾਂ ਕੋਠੀਆਂ ਤੇ ਜ਼ਮੀਨਾਂ ਜਾਇਦਾਦਾਂ ਵੇਖ ਕੇ ਰਿਸ਼ਤੇ ਕੀਤੇ ਜਾਂਦੇ ਆ। ਤੇ ਅਸੀਂ ਤਾਂ ਜੇ ਮਤਲਬ ਸਾਡੇ ਟਾਈਮ 'ਚ ਜੇ ਨਹੀਂ ਵੀ ਸੀ ਨਾ ਕੁਛ ਬਣਿਆ ਹੁੰਦਾ ਤੇ ਅਸੀਂ ਆਪਦੇ ਬੰਦਿਆਂ ਨੂੰ ਕਹਿ ਦਿੰਦੀਆਂ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ, ਅਸੀਂ ਹੈਗੀਆਂ ਤੁਹਾਡੇ ਨਾਲ, ਅਸੀਂ ਮਿਹਨਤ ਕਰਾਂਗੇ, ਆਪਾਂ ਰਲ ਮਿਲ ਕੇ ਘਰ ਜੋੜ ਲਾਂਗੇ, ਘਰ ਬਣਾ ਲਾਂਗੇ ਅੱਗੇ। ਵੀ ਦੋਨੇ ਜੀਅ ਰਲ ਮਿਲ ਕੇ ਘਰ ਜੋੜਦੇ ਸੀ ਤੇ ਰਲ ਮਿਲ ਕੇ ਬਣਾਉਂਦੇ ਸੀ। ਤੇ ਅੱਜ ਦੇ ਟਾਈਮ 'ਚ ਤਾਂ ਲੋਕ ਪਹਿਲਾਂ ਹੀ ਕਾਰਾਂ ਕੋਠੀਆਂ ਤੇ ਜ਼ਮੀਨਾਂ ਜਾਇਦਾਦਾਂ ਵੇਖ ਕੇ ਰਿਸ਼ਤੇ ਕਰਦੇ ਆ। ਤੇ ਜਿਹੜੀਆਂ ਅੱਜ ਦੇ ਟਾਈਮ ਦੀਆਂ ਬਹੂਆਂ, ਉਹ ਕੀ ਆਪਦੇ ਜਵਾਕਾਂ ਨੂੰ ਕਹਿਣਗੀਆਂ ਵੀ ਅਸੀਂ ਪਾਈ ਪਾਈ ਕਰਕੇ ਘਰ ਜੋੜਿਆ, ਵੀ ਤੁਸੀਂ ਸਾਨੂੰ ਵੱਧ ਘੱਟ ਨਹੀਂ ਬੋਲ ਸਕਦੇ, ਵੀ ਅਸੀਂ ਬਹੁਤ ਔਖੀਆਂ ਨੇ ਘਰ ਜੋੜਿਆ ਤੇ ਬਹੁਤ ਔਖਾ ਅਸੀਂ ਦੂਜੇ ਨੇ ਇੱਥੋਂ ਤੱਕ ਆਈਆਂ, ਤੁਹਾਡੇ ਪਿਓ ਦੇ ਨਾਲ ਦਿਹਾੜੀਆਂ ਕਰ ਕਰਕੇ ਅਸੀਂ ਮਤਲਬ ਕਿ ਘਰ ਆ ਜਿਹੜਾ ਸਾਰਾ ਜੋੜਿਆ। ਮੈਂ ਤੜਕੇ ਇਹੀ ਗੱਲ ਸੋਚੀ ਜਾਵਾਂ ਅੱਜ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਇਹ ਗੱਲ ਸੱਚੀ ਹੈ ਕਿ ਝੂਠੀ ਆ। ਵੀ ਅੱਜ ਦੀਆਂ ਚਲੋ ਕਰਦੀਆਂ ਐ, ਜਿਹੜੀਆਂ ਜੋਬ ਜੂਬ ਕਰਦੀਆਂ ਕਰਦੀਆਂ ਐ, ਪਰ ਸਾਡੇ ਟਾਈਮ 'ਚ ਜਿਹੜਾ ਘਰ ਬਣਾਉਣ ਦਾ ਮਤਲਬ ਕਿ ਹਿੰਮਤ ਸੀ ਜਾਂ ਹੌਸਲੇ ਸੀ, ਉਹ ਵੱਖਰੇ ਸੀ। ਅਸੀਂ ਘਰ ਬਣਾਉਂਦੇ ਸੀ, ਜੋਤੇ ਲਾ ਲਏ, ਹਾੜੀਆਂ ਵੱਢ ਲਈਆਂ, ਝੋਨੇ ਲਾ ਲਏ, ਝੋਨੇ ਵੱਢ ਲਏ, ਆਲੂ ਚੁਗ ਲਏ ਨਾਲ ਇਹ ਤੇ ਜਾਂ ਮਿਸਤਰੀ ਨਾਲ ਦਿਹਾੜੀ ਜਾ ਵੜੀਆਂ ਤੇ ਜਾਂ ਮੰਡੀਆਂ ਦੇ ਸੀਜ਼ਨ ਲਾ ਲਏ, ਅਸੀਂ ਲਾਏ ਆ।
ਅਤੇ ਜਾਂ ਬੰਦੇ ਸੈਲਰਾਂ 'ਚ ਜਾਂਦੇ ਤਾਂ ਅਸੀਂ ਸੈਲਰਾਂ 'ਚ ਦਿਹਾੜੀ ਲੱਗ ਜਾਂਦੀਆਂ, ਭੱਠਿਆਂ 'ਤੇ ਇੱਟਾਂ ਕੱਢਣ ਲੱਗ ਜਾਂਦੇ। ਅਸੀਂ ਐਵੇਂ ਦੇ ਕੰਮ ਕੀਤੇ ਆ। ਅਤੇ ਵੀ ਅੱਜ ਦੇ ਟਾਈਮ 'ਚ ਮੈਨੂੰ ਐਵੇਂ ਜਿਹਾ ਲੱਗਦਾ ਵੀ ਅੱਜ ਦੇ ਟਾਈਮ 'ਚ ਕੋਈ ਐ ਸਾਰੀਆਂ ਬੀਬੀਆਂ ਜੋਬ ਹੀ ਤਾਂ ਨਹੀਂ ਕਰਦੀਆਂ, ਜਿਹੜੀਆਂ ਅੱਜ ਦੇ ਟਾਈਮ ਦੀਆਂ ਬਹੂਆਂ ਐ, ਜਿਵੇਂ ਨਵੇਂ ਟਾਈਮ ਦੀਆਂ, ਵੀ ਨਵਾਂ ਹੀ ਟਾਈਮ ਆ ਗਿਆ, ਆਹ ਦੋ ਹਜ਼ਾਰ ਪੱਚੀ ਤਾਂ ਬਿਲਕੁਲ ਹੀ ਨਵਾਂ ਆ ਗਿਆ ਅਤੇ ਇੱਦੂ ਗਾਂਹ ਸਤਾਈ, ਛੱਬੀ ਸਤਾਈ ਵੀ ਨਵਾਂ ਹੀ ਆ ਜਾਣਾ ਵਾ, ਵੀ ਕੋਈ ਪੁਰਾਣਾ ਨਹੀਂ ਰਹਿਣਾ ਗਾ। ਕਿਉਂਕਿ ਲੋਕੀ ਗਾਂਹ ਹੀ ਗਾਂਹ ਪੁਰਾਣੀਆਂ ਗੱਲਾਂ ਨੂੰ ਭੁੱਲਦੇ ਜਾਂਦੇ ਆ, ਪੁਰਾਣੀਆਂ ਗੱਲਾਂ ਨਹੀਂ ਕਿਸੇ ਨੂੰ ਯਾਦ, ਪੁਰਾਣਾ ਵਿਰਸਾ ਨਹੀਂ ਯਾਦ। ਅਤੇ ਵੀ ਇਹ ਗੱਲਾਂ ਹੈ ਨਾ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਜ਼ਿਆਦਾ ਮਾਇਨੇ ਰੱਖਦੀਆਂ ਸੀ, ਵੀ ਅਸੀਂ ਆਪਦੇ ਬੰਦਿਆਂ ਨਾਲ ਭੱਜ ਭੱਜ ਕੰਮ ਕਰਾਉਂਦੀਆਂ ਅਤੇ ਅਸੀਂ ਕਹਿੰਦੀਆਂ ਟੈਨਸ਼ਨ ਨਾ ਲਓ। ਸਾਡੇ ਟਾਈਮ 'ਚ ਇਕੱਲਾ ਸਿਰਫ ਮੁੰਡਾ ਦੇਖਿਆ ਜਾਂਦਾ ਸੀਗਾ, ਹੋਰ ਕੋਈ ਪ੍ਰੋਪਰਟੀ ਨਹੀਂ ਦੇਖੀ ਜਾਂਦੀ ਸੀ। ਪਰ ਅੱਜ ਦੇ ਟਾਈਮ 'ਚ ਪਹਿਲਾਂ ਹੀ ਪ੍ਰੋਪਰਟੀ ਦੇਖ ਕੇ ਰਿਸ਼ਤਾ ਕਰਦੇ ਆ। ਵੀ ਅੱਜ ਦੀਆਂ ਕੁੜੀਆਂ ਇਹ ਗੱਲ ਨਹੀਂ ਕਹਿ ਸਕਦੀਆਂ ਵੀ ਅਸੀਂ ਦਿਹਾੜੀਆਂ ਕੀਤੀਆਂ, ਜੋਤੇ ਲਾਏ, ਝਾੜੂ ਪੋਚੇ ਕੀਤੇ ਜਾਂ ਲੋਕਾਂ ਦੇ ਭਾਂਡੇ ਮਾਂਜੇ ਜਾਂ ਅਸੀਂ ਪਾਈ ਪਾਈ ਕਰਕੇ ਘਰ ਜੋੜਿਆ, ਵੀ ਅੱਜ ਦੀਆਂ ਇਹ ਗੱਲ ਕਹਿ ਨਹੀਂ ਸਕਦੀਆਂ। ਇਹ ਗੱਲਾਂ ਅਸੀਂ ਸਿਰਫ ਜਿਹੜੀਆਂ ਉੱਨੀ ਸੌ ਨੜਿਨਵੇਂ ਦੀਆਂ ਏ ਵੀ ਵਿਆਹੀਆਂ, ਉੱਨੀ ਸੌ ਨੜਿਨਵੇਂ 'ਚ ਵਿਆਹੀਆਂ, ਇਹ ਗੱਲਾਂ ਅਸੀਂ ਕਰ ਸਕਦੀਆਂ। ਅੱਜ ਦੀ ਜਿਹੜੀ ਜਨਰੇਸ਼ਨ, ਪਤਾ ਨਹੀਂ ਕੀ ਕਹਿੰਦੇ ਹੁੰਦੇ ਆ, ਇਹ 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 ਗੱਲਾਂ ਨਹੀਂ ਕਰ ਸਕਦੀਆਂ, ਕਿਉਂਕਿ ਇਹਨਾਂ ਦੇ ਸੱਸਾਂ ਸਹੁਰਿਆਂ ਨੇ ਪਹਿਲਾਂ ਹੀ ਘਰ ਬਾਰ ਬਣਾਉਣ ਵਾਲੀ ਕਸਰ ਛੱਡ ਕੱਢੀ ਹੁੰਦੀ ਆ। ਸੋਹਣੇ ਘਰ ਬਾਰ ਬਣਾਏ ਹੁੰਦੇ ਆ, ਕਾਰਾਂ ਕੋਠੀਆਂ ਪਹਿਲਾਂ ਹੀ ਇਹਨਾਂ ਦੇ ਘਰ 'ਚ ਸਾਰੀਆਂ ਹੁੰਦੀਆਂ, ਕਿਉਂਕਿ ਅੱਜ ਦੇ ਟਾਈਮ 'ਚ ਰਿਸ਼ਤੇ ਹੀ ਕਾਰਾਂ ਕੋਠੀਆਂ ਅਤੇ ਮਹਿਲ ਬੰਗਲੇ ਵੇਖ ਕੇ ਹੁੰਦੇ। ਸਾਡੇ ਟਾਈਮ 'ਚ ਤਾਂ ਇਕੱਲੇ ਮੁੰਡੇ ਦੇਖੇ ਜਾਂਦੇ ਸੀ ਅਤੇ ਕਾਰਾਂ ਕੋਠੀਆਂ ਤਾਂ ਬਾਅਦ ਦੀਆਂ ਗੱਲਾਂ ਸੀ। ਅਤੇ ਨਾ ਸਾਡੇ ਟਾਈਮਾਂ 'ਚ ਬਾਹਲਾ ਕੋਈ ਦਾਜ ਮੰਗਿਆ ਜਾਂਦਾ ਸੀ, ਕਿਉਂਕਿ ਜਦੋਂ ਮੈਂ ਵਿਆਹ ਕੇ ਆਈ ਹਾਂ, ਮੈਂ ਕੁਛ ਨਹੀਂ ਲੈ ਕੇ ਆਈ ਸੀ ਅਤੇ ਪ੍ਰਭਜੋਤ ਦੇ ਡੈਡੀ ਨੇ ਮੈਨੂੰ ਕਦੀ ਐਂ ਨਹੀਂ ਸੀ ਆਖਿਆ ਵੀ ਤੂੰ ਕੁਛ ਲੈ ਕੇ ਨਹੀਂ ਆਈ। ਨਾ ਹੀ ਕਦੀ ਮੈਨੂੰ ਮੇਰੇ ਸੱਸ ਸਹੁਰੇ ਨੇ ਕਿਹਾ ਸੀ ਵੀ ਤੈਨੂੰ ਕੁਛ ਦਿੱਤਾ ਨਹੀਂ ਜਾਂ ਤੂੰ ਕੁਛ ਲਿਆਈ ਨਹੀਂ ਜਾਂ ਸਾਨੂੰ ਕਿਸੇ ਨੇ ਛਾਪ ਨਹੀਂ ਪਾਈ ਜਾਂ ਸਾਨੂੰ ਕਿਸੇ ਨੇ ਵੀ ਕੋਈ ਵੀ ਚੀਜ਼ ਦਿੱਤੀ ਨਹੀਂ, ਵੀ ਤੂੰ ਇਕੱਲੀ ਕੋਈ ਤੋਰਤਾ ਤੈਨੂੰ। ਅਤੇ ਬਾਕੀ ਜਿੰਨਾ ਕੁ ਹੁੰਦਾ ਮਾਂ ਪਿਓ 'ਚ ਪਹੁੰਚ, ਅਗਲਾ ਦਿੰਦਾ ਹੀ ਲੁਕੋ ਕੇ ਨਹੀਂ ਰੱਖਦਾ। ਵੈਸੇ ਸਾਡੇ ਟਾਈਮ 'ਚ ਇੱਦਾਂ ਦਾ ਕੁਛ ਨਹੀਂ ਸੀ, ਪਰ ਮੈਨੂੰ ਮੇਰੇ ਸੱਸ ਸਹੁਰੇ ਨੇ ਵੀ ਨਹੀਂ ਕਿਹਾ ਸੀਗਾ ਵੀ ਤੂੰ ਕੁਛ ਲਿਆਈ ਨਹੀਂ, ਅਤੇ ਨਾ ਮੈਨੂੰ ਪ੍ਰਭਜੋਤ ਦੇ ਡੈਡੀ ਨੇ ਕਦੇ ਕਿਹਾ ਸੀ ਵੀ ਤੂੰ ਕੁਛ ਲੈ ਕੇ ਨਹੀਂ ਆਈ। ਅਤੇ ਉਹ ਐਵੇਂ ਕਹਿ ਦਿੰਦੇ ਹੁੰਦੇ ਸੀ, ਕੋਈ ਗੱਲ ਨਹੀਂ, ਜੇ ਆਪਾਂ ਤੈਨੂੰ ਕਿਸੇ ਚੀਜ਼ ਦੀ ਲੋੜ ਆ ਤੂੰ ਮੈਨੂੰ ਦੱਸ। ਵੀ ਮੈਂ ਕਦੀ ਅੱਜ ਦੀਆਂ ਤਾਂ ਦਬਾ ਫੋਨ ਲਾ ਦਿੰਦੀਆਂ ਨਾ ਪੇਕੇ ਵੀ ਸਾਨੂੰ ਆਹ ਨਹੀਂ ਹੈਗਾ, ਉਹ ਨਹੀਂ ਹੈਗਾ, ਪੇਕੀ ਮਾੜੀ ਮਾੜੀ ਗੱਲ ਪਹੁੰਚਾ ਦਿੰਦੀਆਂ। ਅਤੇ ਮਤਲਬ ਸਾਡੇ ਟਾਈਮ 'ਚ, ਮੈਂ ਆਪਦੇ ਟਾਈਮ ਦੀ ਗੱਲ ਕਰਦੀ ਵੀ ਜਦੋਂ ਮੈਂ ਵਿਆਹੀ ਸੀ ਅਤੇ ਮੈਂ ਜੇ ਪ੍ਰਭ ਦੇ ਡੈਡੀ ਨੂੰ ਕਹਿੰਦੀ ਸੀ ਨਾ ਵੀ ਕੋਈ ਚੀਜ਼ ਲੈਣੀ ਆ, ਤਾਂ ਉਹ ਕਹਿ ਦਿੰਦੇ ਸੀ ਮੈਨੂੰ ਦੱਸ ਤੂੰ, ਗਗੜੇ ਵਾਲਿਆਂ ਨੂੰ ਫੋਨ ਲਾ ਕੇ ਨਹੀਂ ਐਵੇਂ ਕਹਿਣਾ। ਪਹਿਲੀ ਤਾਂ ਗੱਲ ਉਦੋਂ ਫੋਨ ਹੁੰਦੇ ਨਹੀਂ ਸੀ ਅਤੇ ਜੇ ਆਉਂਦੇ ਹੁੰਦੇ ਸੀ, ਹੁੰਦੇ ਸੀ ਮਿਲਣ, ਅਤੇ ਉਹ ਕਹਿੰਦਾ ਹੁੰਦਾ ਸੀ ਐਵੇਂ ਨਹੀਂ ਕਹਿਣਾ। ਅਤੇ ਬਾਅਦ 'ਚ ਜਦੋਂ ਮਤਲਬ ਕਿ ਉਹਦੇ ਜਿਉਂਦੇ ਤੋਂ ਚੱਲ ਵੀ ਪਏ ਸੀ ਫੋਨ, ਦੋ ਹਜ਼ਾਰ ਛੇ 'ਚ ਫੋਨ ਸੀਗੇ ਉਦੋਂ ਉਦੋਂ ਐਸ ਟੀ ਡੀਆਂ ਸੀਗੀਆਂ। ਅਤੇ ਜੇ ਮੈਂ ਫੋਨ ਲਾਉਣਾ ਤਾਂ ਉਹਨੇ ਮੈਨੂੰ ਐਵੇਂ ਕਹਿਣਾ ਵੀ ਘਰੋਂ ਸਿਖਾ ਕੇ ਜਵਾਕਾਂ ਨੂੰ ਘੱਲਣਾ, ਕਹਿਣਾ ਕੋਈ ਗੱਲ ਗਗੜੇ ਵਾਲਿਆਂ ਵਾਸਤੇ ਕੋਲੇ ਨਹੀਂ ਕਰਨੀ, ਵੀ ਕਿਸੇ ਰਕਮ ਦੀ ਆਪਣੇ ਘਰ ਦੀ ਗੱਲ ਆਪਣੇ ਘਰ 'ਚ ਹੀ ਰਹਿਣੀ ਚਾਹੀਦੀ ਆ। ਵੀ ਤੂੰ ਐਂ ਨਹੀਂ ਕਹਿਣਾ ਵੀ ਸਾਡੇ ਆਹ ਹੈ ਨਹੀਂ ਜਾਂ ਉਹ ਹੈ ਨਹੀਂ ਜਾਂ ਅਸੀਂ ਆਹ ਲੈਣਾ। ਵੈਸੇ ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਟਾਈਮ ਲੰਘੀ ਵੀ ਜਾਂਦਾ ਸੀ, ਵੀ ਕੋਈ ਵੀ ਗੱਲ ਉਹਨੇ ਕਹਿਣਾ ਆਪਣੇ ਘਰ ਦੀ ਕਰਨੀ ਨਹੀਂ, ਅਤੇ ਮੈਂ ਕਦੇ ਕਰੀ ਵੀ ਨਹੀਂ ਸੀ।
ਵੀ ਸਮੇਂ ਸਮੇਂ ਦੀ ਗੱਲ ਹੁੰਦੀ ਹੈ ਤੇ ਬਾਕੀ ਮਤਲਬ ਕਿ ਟਾਈਮ ਟਾਈਮ ਜਿਵੇਂ ਕਿ ਲੋਕਾਂ ਦੀ ਸੋਚ ਦਾ ਫਰਕ ਹੁੰਦਾ ਵੀ ਅੱਜ ਦੇ ਟਾਈਮ 'ਚ ਤਾਂ ਰੋਟੀ ਖਾ ਲਈ ਤਾਂ ਵੀ ਸੋਸ਼ਲ ਮੀਡੀਆ ਦਾ ਟਾਈਮ ਆ, ਰੋਟੀ ਖਾ ਲਈ ਤਾਂ ਵੀ ਦੱਸਤੀ, ਚਾਹ ਪੀ ਲਈ ਤਾਂ ਵੀ ਦੱਸਤੀ, ਜੋ ਮਰਜ਼ੀ ਆਪਾਂ ਦੱਸਦੇ। ਜਿਵੇਂ ਹੁਣ ਮੈਂ ਵੀ ਕਹੀ ਜਾਂਦੀ ਵੀ ਚਾਹ ਦਾ ਕੌਲਾ ਭਰਿਆ ਪਿਆ, ਮੈਂ ਚਾਹ ਪੀਣ ਲੱਗੀ, ਪਰ ਉਦੋਂ ਵਾਲੇ ਟਾਈਮ ਜਿਹੜੇ ਸੀਗੇ ਨਾ ਵੱਖਰੇ ਸੀਗੇ। ਕੋਈ ਦੁੱਖ ਤਕਲੀਫ ਹੁੰਦੀ ਵੀ ਸੀਗੀ ਤਾਂ ਚਿੱਠੀਆਂ ਬਿਆਨ ਕਰਦੀਆਂ ਹੁੰਦੀਆਂ ਸੀ, ਇਨਸਾਨ ਬਿਆਨ ਨਹੀਂ ਸੀ ਕਰਦੇ ਹੁੰਦੇ ਤੇ ਚਿੱਠੀ ਵੀ ਕਿਤੇ ਮਹੀਨੇ ਦੋ ਮਹੀਨਿਆਂ ਤੇ ਜਾ ਕੇ ਪਹੁੰਚਦੀ ਤੇ ਫਿਰ ਕਿਤੇ ਜਾ ਕੇ ਕੋਈ ਗੱਲ ਸਿਰੇ ਲੱਗਦੀ। ਤੇ ਜੇ ਘਰਾਂ 'ਚ ਲੜਾਈ ਲੜਾਈ ਲੜੂਈ ਹੋ ਜਾਂਦੀ ਤੇ ਬੁੜੀਆਂ ਬੰਦਿਆਂ ਨੂੰ ਆਉਣ ਤੋਂ ਕਹਿੰਦੀਆਂ ਹੁੰਦੀਆਂ ਸੀ, ਚੱਲ ਪਾਣੀ ਪੀ ਲੈਣ ਦੇ ਫੇਰ ਦੱਸਦੀ ਹਾਂ। ਤੇ ਜੇ ਪਾਣੀ ਪੀ ਲੈਂਦਾ ਫਿਰ ਕਹਿ ਦਿੰਦੀਆਂ, ਚੱਲ ਰੋਟੀ ਵੀ ਖਾ ਲੈਣ ਦੇ, ਥੱਕਿਆ ਹੰਭਿਆ ਆਇਆ, ਫੇਰ ਦੱਸਦੀ ਹਾਂ। ਜੇ ਰੋਟੀ ਵੀ ਖਾ ਲੈਂਦਾ ਫਿਰ ਕਹਿੰਦੀਆਂ, ਚੱਲ ਸੌਂ ਲੈਣ ਦੇ, ਥੱਕਿਆ ਆਇਆ, ਤੜਕੇ ਗੱਲ ਕਰੂੰਗੀ। ਤੇ ਜਦ ਨੂੰ ਲੜਾਈ ਠੰਡੀ ਪੈ ਜਾਂਦੀ ਸੀ। ਹੁਣ ਤਾਂ ਲੜਾਈ ਮਗਰੋਂ ਹੁੰਦੀ ਹੈ ਤੇ ਫੋਨ ਲਾ ਕੇ ਪੇਕਿਆਂ ਨੂੰ ਪਹਿਲਾਂ ਕਹਿ ਦਿੰਦੀਆਂ, ਸਾਡੇ ਘਰੇ ਅੱਜ ਆਹ ਹੋ ਗਿਆ, ਸਾਡੇ ਘਰੇ ਆ। ਅੱਜ ਦੇ ਟਾਈਮ 'ਚ ਫਸਾਦ ਵੀ ਜ਼ਿਆਦਾ ਇਹਨਾਂ ਗੱਲਾਂ ਕਰਕੇ ਹੀ ਵਧੇ ਆ ਤੇ ਪਰ ਸਾਡੇ ਟਾਈਮ 'ਚ ਇਹ ਗੱਲਾਂ ਨਹੀਂ ਹੁੰਦੀਆਂ ਸੀਗੀਆਂ। ਤੇ ਸਾਡੇ ਟਾਈਮ 'ਚ ਤਾਂ ਬਸ ਚਿੱਠੀਆਂ ਚੁੱਠੀਆਂ, ਡਾਕ 'ਚ ਚਿੱਠੀ ਪਾਤੀ ਵੀ। ਸਾਡੇ ਟਾਈਮ 'ਚ ਤਾਂ ਜ਼ਿਆਦਾ ਫੋਨ ਮਾੜੇ ਮੋਟੇ ਜਿਹੇ ਹੁੰਦੇ ਸੀਗੇ। ਆ ਦੋ ਹਜ਼ਾਰ ਇੱਕ ਤੋਂ ਗਾਂਹ ਮਤਲਬ ਕਿ ਫੋਨ ਹੋਏ ਆ, ਪਹਿਲਾਂ ਫੋਨ ਫਾਨ ਕੋਈ ਨਹੀਂ ਸੀ ਹੁੰਦੇ ਇੰਨੇ ਤੇ ਉਦੋਂ ਵੀ ਜ਼ਿਆਦਾਤਰ ਐਸ ਟੀ ਡੀਆਂ ਹੀ ਹੁੰਦੀਆਂ ਸੀ। ਮੈਂ ਤਾਂ ਐਸ ਟੀ ਡੀ ਤੋਂ ਬਹੁਤ ਫੋਨ ਕਰਦੀ ਰਹੀ ਹਾਂ ਤੇ ਜੇ ਪੰਜ ਮਿੰਟ ਗੱਲ ਕਰ ਲੈਂਦੇ ਤਾਂ ਤੀਹ ਚਾਲੀ ਰੁਪਈਏ ਬਣਾ ਲੈਂਦਾ ਹੁੰਦਾ ਸੀ ਐਸ ਟੀ ਡੀ ਵਾਲਾ, ਕਹਿੰਦਾ ਹੁੰਦਾ ਸੀ ਤੀਹ ਰੁਪਈਏ ਬਣ ਗਏ ਜਾਂ ਕਹਿਣਾ ਚਾਲੀ ਬਣ ਗਏ। ਤੇ ਜੇ ਵੀਹ ਪੱਚੀ ਮਿੰਟ ਗੱਲ ਕਰਨੀ ਤਾਂ ਸੱਤਰ ਸੱਤਰ ਅੱਸੀ ਅੱਸੀ ਰੁਪਈਏ ਬਣ ਜਾਂਦੇ ਹੁੰਦੇ ਸੀ। ਬਾਕੀ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗੀ, ਠੀਕ ਆ।
ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹਾਂਜੀ।